ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਆਪਾਂ ਇੱਕ ਅਜਵਾਇਣ ਆ ਜੀ ਆਪਣਾ, ਜੋ ਘਰ ਵਿੱਚ ਆਪਣੇ ਡੇਲੀ ਯੂਜ ਹੁੰਦੀ ਹੈ ਇਹ ਜੀ। ਕਿਸੇ ਦਾ ਪੇਟ ਦਰਦ ਆ, ਚਾਹ 'ਚ ਪਾਉਂਦੇ ਹਾਂ ਜਾਂ ਊਂ ਫੱਕੀ ਲੈਂਦੇ ਹਾਂ, ਕੋਈ ਕੋਈ ਵੀ ਪ੍ਰੋਬਲਮ, ਆਪਾਂ ਇਹਨੂੰ ਆਪਾਂ ਡੇਲੀ ਜ਼ਿੰਦਗੀ 'ਚ ਮਤਲਬ ਇਹ ਕੰਮ ਆਉਣ ਵਾਲੀ ਚੀਜ਼ ਹੈ ਜੀ। ਇਹ ਦੇਸੀ ਨੁਸਖਾ ਘਰ ਦਾ ਜੀ ਇਹ। ਇਹਦੇ ਵਿੱਚ ਅੱਜ ਕੱਲ੍ਹ ਕੀ ਹੈ ਜੀ, ਬਹੁਤ ਪੱਥਰ ਮਿੱਟੀ ਬਹੁਤ ਆਉਂਦੀ ਹੈ ਜੀ ਮੂੰਹ 'ਚ। ਹਾਂਜੀ, ਜੋ ਇਹਦੇ ਵਿੱਚ ਛੋਟੇ ਛੋਟੇ ਕੰਕਰ ਜੀ, ਕਿਰ ਕਿਰਕਲ ਹੁੰਦੀ ਹੈ ਜੀ, ਮਿੱਟੀ ਹੁੰਦੀ ਹੈ ਜੀ, ਉਹ ਧੋਣ ਦਾ ਤੁਹਾਨੂੰ ਵਿਧੀ ਦੱਸਦੀ ਹਾਂ ਜੀ। ਬਹੁਤ ਵਧੀਆ ਨੁਸਖਾ ਜੀ ਇਹ। ਸਾਰੀ ਆਪਣੀ ਮਿੱਟੀ ਹੇਠਾਂ ਆ ਜਾਊਗੀ ਜੀ। ਆਹ ਦੇਖੋ ਜੀ, ਇੱਕ ਵਾਰੀ ਆਪਾਂ ਨੇ ਇਹਨੂੰ ਛਾਨਣੀ ਲੈ ਲੈਣੀ ਹੈ ਜੀ। ਇਹਨੂੰ ਇੱਕਣ ਆਪਾਂ ਹਿਲਾ ਹਿਲਾ ਕੇ ਕੱਢਣਾ ਬਾਹਰ। ਹਾਂ, ਆਹ ਦੇਖੋ ਜੀ ਤੁਸੀਂ, ਇਹਨੂੰ ਧੋਣ ਦੀ ਵਿਧੀ ਆ ਸਿਰਫ ਇਹ, ਕਿਵੇਂ ਇਹਦੇ ਵਿੱਚ ਕੰਕਰ ਘਟਾਉਣੇ ਆਪਾਂ ਨੇ, ਕੱਢਣੇ ਆ ਜੀ। ਸਭ ਮਿੱਟੀ ਘੱਟਾ ਜੀ, ਛੋਟੇ ਛੋਟੇ ਕੰਕਰ ਬਹੁਤ ਜ ਜਾੜ ਹੇਠ ਉਹਨੇ ਖਾਈ ਹੋਣੀ ਜਾਂਦੀ ਜੀ ਆਪਾਂ ਤੋਂ ਇਹ। ਆਹ ਦੇਖੋ ਤੁਸੀਂ ਆਪ ਆਪਣੇ ਵੀਡੀਓ ਚੰਗੀ ਤਰ੍ਹਾਂ। ਇਹ ਲੈ, ਇਹ ਅੱਧਾ ਚਮਚਾ ਜੀ ਆਪਣੇ ਕੰਕਰਾਂ ਦਾ, ਮਿੱਟੀ ਦਾ ਦੇਖ ਲਓ ਜੀ। ਆਹ ਜਦ ਕਿ ਆਪਾਂ ਮੂੰਹ 'ਚ ਪਾ ਲੈਂਦੇ, ਆਪਣਾ ਮੂੰਹ ਦਾ ਸਵਾਦ ਹੀ ਖਰਾਬ ਹੋ ਜਾਂਦਾ, ਦੰਦਾਂ ਹੇਠਾਂ ਆਉਂਦੇ ਆਪਣੇ ਕੰਕਰ। ਇਹ ਇਹ ਆਪਾਂ ਜਮੈਣ 'ਚੋਂ ਸਾਰੇ ਕੰਕਰ ਇੱਕਣ ਹਟਾਤੇ ਜੀ। ਇਹਨੂੰ ਹਿਲਾ ਹਿਲਾ ਕੇ ਹੌਲੀ ਹੌਲੀ ਆਪਾਂ ਨੇ ਹੇਠਾਂ ਬੈਠ ਜਾਣਗੇ ਸਾਰੇ। ਇਹ ਧੋਣ ਦਾ ਤਰੀਕਾ ਵਿਧੀ ਹੈ ਇਹ। ਇਹ ਬਹੁਤ ਵਧੀਆ ਚੀਜ਼ ਹੈ ਜੀ ਇਹ ਇੱਕਣ ਕਰ। ਦੇਖੋ ਤੁਸੀਂ, ਆਹ ਸਾਰੀ ਮਿੱਟੀ ਜੀ, ਕੰਕਰ ਸਾਰੇ ਹੇਠਾਂ ਬੈਠ ਗਏ। ਜਮੈਣ ਨਹੀਂ ਕੋਈ ਧੋਂਦਾ ਨਹੀਂ ਛੇਤੀ, ਬਸ ਇਹਨਾਂ ਨੂੰ ਆਪਾਂ ਨੇ ਜਲਦੀ ਜਲਦੀ ਧੋ ਕੇ, ਜ਼ਿਆਦਾ ਭਿਉਂ ਕੇ ਨਹੀਂ ਰੱਖਣੀ ਹੈਗੀ ਇਹ ਜੀ। ਅਤੇ ਫਿਰ ਆਪਾਂ ਇਹਨੂੰ ਕੱਪੜੇ ਵਿੱਚ ਚੰਗੀ ਤਰ੍ਹਾਂ ਫੋਲ ਕੇ ਧੁੱਪ 'ਚ ਪਾ ਦੇਣੀ ਹੈ ਜੀ। ਇਹਨੂੰ ਇੱਕ ਦਿਨ ਦੇ ਬਸ ਧੁੱਪ ਲੱਗਣੀ ਹੈ ਜੀ। ਵੈਸੇ ਤਾਂ ਚਾਰ ਪੰਜ ਘੰਟੇ 'ਚ ਇਹਨੇ ਹੋ ਜਾਣਾ, ਕਿ ਆਪਾਂ ਜ਼ਿਆਦਾ ਭਿਉਂ ਕੇ ਨਹੀਂ ਰੱਖੀ ਜੀ ਇਹ, ਫਟਾਫਟ ਪਾਣੀ 'ਚ ਪਾਈ ਕੱਢਤੀ ਜੀ। ਇਸ ਕਰਕੇ ਬਹੁਤ ਵਧੀਆ ਇਹ, ਮਤਲਬ ਇੱਕ ਤੁਹਾਨੂੰ ਮੈਂ ਨੁਸਖਾ ਦੱਸ ਰਹੀ ਹਾਂ ਜੀ ਕਰਨ ਦਾ, ਜੋ ਕਿ ਘਰ ਵਿੱਚ ਡੇਲੀ ਯੂਜ ਹੁੰਦਾ ਇਹ। ਜਮੈਣ ਆਪਾਂ ਨੂੰ ਹਰ ਇੱਕ ਚੀਜ਼ ਵਿੱਚ ਆਪਾਂ ਇਸਤੇਮਾਲ ਕਰਦੇ ਹਾਂ। ਬਸ ਇਹ ਨੁੱਚੜ ਗਈ ਜੀ। ਹੁਣ ਆਪਾਂ ਇਹਨੂੰ ਸਾਫ਼ ਸੁਥਰੇ ਕੱਪੜੇ 'ਚ ਧੁੱਪ 'ਚ ਫੋਲ ਦੇਣੀ ਆ ਇਹ। ਚਾਰ ਪੰਜਾਂ ਘੰਟਿਆਂ 'ਚ ਇਹਨੇ ਐਨ ਸੁੱਕ ਕੇ, ਜਿਵੇਂ ਮਰਜ਼ੀ ਖਾਓ, ਚੱਬੋ ਵੀ, ਚੱਬੇ ਬਗੈਰ ਆਪਾਂ ਅੰਦਰੇ ਕਰ ਲੈਂਦੇ ਜਦ ਕੰਕਰ ਆਉਂਦੇ ਜੀ। ਹਾਂਜੀ, ਵੀਡੀਓ ਕਿਵੇਂ ਲੱਗੀ ਕਮੈਂਟ ਮੈਨੂੰ ਦੱਸਿਓ ਜੀ, ਅਤੇ ਬਾਕੀ ਮੈਨੂੰ ਲਾਇਕ ਕਮੈਂਟ ਜ਼ਰੂਰ ਕਰੋ ਜੀ। ਧੰਨ ਇਹ ਮੇਰੇ ਨੁਸਖੇ ਨੂੰ ਜੀ ਤੁਸੀਂ ਕਮੈਂਟ 'ਤੇ ਲਾਇਕ ਜ਼ਰੂਰ ਕਰਿਓ ਜੀ। ਧੰਨਵਾਦ। ਹਾਂਜੀ।
ਆ ਲਓ ਜੀ, ਜਮੈਣ ਆਪਣੀ ਧੋ ਕੇ ਛਾਲਣੀ ਵਿੱਚ ਨੁੱਚੜ ਗਈ ਜੀ। ਹੁਣ ਆਪਾਂ ਇਹਨੂੰ ਐਂ ਸਾਫ ਸੁਥਰੀ ਚੁੰਨੀ ਤੇ ਮੰਜੀ ਤੇ ਫੋਲ ਦਿੱਤੀ ਹੈ ਜੀ। ਜਿਵੇਂ ਮਰਜ਼ੀ ਖਾਓ ਇਹਨੂੰ, ਚੱਬੋ ਜੀ, ਨਹੀਂ ਤਾਂ ਆਪਾਂ ਇੱਕ ਨੇ ਅੰਦਰ ਕਰ ਲੈਂਦੇ ਜਮੈਣ ਨੂੰ। ਇਹ ਬਹੁਤ ਵਧੀਆ ਇੱਕ ਨੁਸਖਾ ਜੀ, ਕਿਉਂਕਿ ਕੰਕਰ ਜਾਣਗੇ ਅੰਦਰ, ਪੱਥਰੀ ਹੋਣ ਦਾ ਵੀ ਡਰ ਹੈ ਜੀ ਪੇਟ 'ਚ, ਹੋਰ ਵੀ ਕੋਈ ਖਰਾਬੀ ਹੋ ਸਕਦੀ ਹੈ। ਆ ਲਓ ਜੀ, ਬਸ ਦੋ ਚਾਰ ਘੰਟੇ 'ਚ ਇਹਨੇ ਸੁੱਕ ਕੇ ਰੈਡੀ, ਐਨ ਪੂਰਾ ਐਨ ਵਧੀਆ ਸੁੱਕ ਜੂ। ਮੈਂ ਪਹਿਲਾਂ ਆਪਣੀ ਜ਼ਿੰਦਗੀ 'ਚ ਇਹ ਨੁਸਖੇ ਬਹੁਤ ਕਰਕੇ ਦੇਖੇ ਆ ਜੀ। ਹਾਂਜੀ, ਧੰਨਵਾਦ। ਜੇ ਤੁਹਾਨੂੰ ਮੇਰਾ ਇਹ ਨੁਸਖਾ ਚੰਗਾ ਲੱਗਿਆ ਜੀ, ਮੈਨੂੰ ਜ਼ਰੂਰ ਦੇਖਤੇ ਫੋਲੋ ਕਰਿਓ ਜੀ।